ਨਹੀਂ ਲੱਗਿਆ ਜੀ ਅੱਗੇ।
ਕਈ ਅਸੀਂ ਸ਼ਹਿਰਾਂ 'ਚ ਜਿੱਥੇ ਜਾਂਦੇ ਆ ਨਾ, ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ, ਮੈਂ ਦੇਖ ਸਾਰਿਆਂ ਨੂੰ ਨਹੀਂ ਕਹਿ ਰਹੀ, ਨੜਿਨਵੇਂ ਚੋਂ ਦੋ ਤਿੰਨ ਪਰਸੈਂਟ ਹੁੰਦੇ ਨੇ ਲੋਕ ਹਨਾ।
ਕਈਆਂ ਨੂੰ ਪਤਾ ਨਹੀਂ ਲੱਗਿਆ ਹੈਗਾ।
ਅਗਲੇ ਕਈ ਕਹਿੰਦੇ ਨੇ ਚੱਪਲ ਬਾਹਰ ਲਾ ਦਿਓ ਜੀ,
ਹਾਂਜੀ
ਹਾਂ, ਨਹੀਂ ਨਹੀਂ ਜੀ, ਓਕੇ ਜੀ, ਓਕੇ, ਡਨ ਹੀ ਡਨ।
ਪੋਚਾ ਲਾਇਆ ਹੋਇਆ ਜੀ, ਚੱਪਲ ਮਰਜੀ ਬਾਹਰ ਕੱਢ ਦੋ ਹਨਾ।
ਸਹੀ ਹੈ ਜੀ, ਸਹੀ।
ਇਹਨਾਂ ਨੂੰ
ਇਹ ਤਾਂ
ਓਕੇ ਜੀ, ਓਕੇ।
ਵਿਚਾਰਿਆਂ ਨੂੰ ਕੋਈ ਪਰਵਾਹ ਨਹੀਂ।
ਇੱਥੇ ਦੇਖ ਲਓ, ਕੋਠਾ ਪਾਥੀਆਂ ਦਾ ਭਰ ਰੱਖਿਆ ਇੱਥੇ ਦਾ।
ਫਿਰ ਉਹਨਾਂ ਦੇ ਤਾਂ ਮੈਂ ਤਾਂ ਬਾਹਰ ਹੀ ਖੜ ਜਾਂਦੀ ਹਾਂ, ਚੱਪਲ ਨਹੀਂ ਲਾਉਂਦੀ। ਮੈਂ ਕਹਿੰਦੀ ਹਾਂ ਪਾਣੀ ਦੇ ਗਲਾਸ ਇੱਥੇ ਹੀ ਪਿਲਾ ਦੇ, ਮੈਂ ਤਾਂ ਕੰਮ ਜਾਣਾ ਨਹੀਂ। ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ, ਝੂਠੇ ਇਸ ਦੁਨੀਆ ਦੇ ਦਾਵੇ, ਇੱਥੇ ਕੋਈ ਆਵੇ ਕੋਈ ਜਾਵੇ, ਆਉਣੀ ਮੌਤ ਸਟੇਸ਼ਨ ਗੱਡੀ, ਸਾਰੀ ਦੁਨੀਆ ਜਿਸ ਤੇ ਲੱਦੀ, ਇਸ ਮੌਤ ਨੇ ਸੁੰਨੇ ਕਰਤੇ ਸਾਰੇ ਜੱਗ ਦੇ ਰਾਜ, ਜਿੰਦੜੀਏ ਰੋਵੇਂਗੀ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ।
ਆ ਵੀ
ਲੈ ਵੀ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਨੀ ਆ।
ਅਧੂਰੇ ਆ ਗਏ
ਅੱਜ ਤੱਕ ਵੈਸੇ ਮੈਂ ਦੇਖੀ ਨਹੀਂ ਸੀ, ਮੈਂ ਪਹਿਲੀ ਵਾਰੀ ਦੇਖੀ ਆ ਹਨਾ।
ਮੈਂ ਵੀ
ਪਹਿਲੀ ਵਾਰੀ ਚੀਜ਼ ਇੱਕ ਤੁਹਾਨੂੰ ਦਿਖਾਨੀ ਆ। ਮੈਂ ਹੈਗੀ ਇਸ ਟਾਈਮ ਪਿੰਡ ਘਰਾਚੋਂ ਚ। ਆ ਜਾਓ ਫਿਰ ਦਿਖਾਨੀ ਆ ਕੀ ਆ, ਇੱਥੇ ਨਹੀਂ ਦੱਸਦੀ ਹੈਗੀ।
ਵਾਹ, ਕੀ ਬਾਤ ਹੈ।
ਹੂੰ ਹੂੰ ਆਹ ਦੇਖੋ, ਇਹ ਮੈਨੂੰ ਕਦੇ ਕਹੀ ਜਾ ਰਹੇ ਨੇ ਕੋਠਾ ਦੇਖੋ ਜੀ ਸਾਡਾ ਕੋਠਾ, ਛੱਤ ਤੇ ਚੜ ਕੇ। ਮੈਨੂੰ ਕੀ ਪਤਾ, ਆਹ ਦੇਖੋ ਪਾਥੀਆਂ ਲਾ ਰਖੀਆਂ ਪਤੰਦਰਾਂ ਨੇ ਇੱਥੇ
ਕਿੱਡੀ ਵਧੀਆ ਚੀਜ਼ ਆ ਇਹ।
ਕੋਠੇ ਦੇ ਉੱਤੇ ਹੈ।
ਹੈ, ਕੋਠੇ ਦੇ ਉੱਤੇ ਪਾਥੀਆਂ ਲਾ ਰਖੀਆਂ ਨੇ। ਇੱਧਰ ਪਾਥੀਆਂ ਦਿਖਾਓ, ਆ ਪਈਆਂ ਨੇ ਜੀ।
ਨਹੀਂ ਜੀ, ਅਜੇ ਘੰਟਾ ਹੀ ਹੋਇਆ ਬਾਅਦ ਚ।
ਵਧੀਆ ਲੱਗਿਆ ਵੈਸੇ ਮੈਨੂੰ ਹਨਾ, ਕੋਠੇ ਦਾ ਸਹੀ ਇਸਤੇਮਾਲ ਕੀਤਾ ਹੋਇਆ। ਪਹਿਲਾਂ ਆਂਟੀ ਵਿਚਾਰੀ ਪਤਾ ਨਹੀਂ ਕਿਵੇਂ ਗੋਹਾ ਸੁੱਟਦੀ ਆ ਉੱਪਰ, ਫਿਰ ਪਾਥੀਆਂ ਬਣਾਉਂਦੀ ਆ।
ਵਿੱਚ ਆਇਆ।
ਆ ਜਾ ਆਂਟੀ ਆ ਜਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗੁਹਾਰਾ ਵੀ ਬੰਨ ਲਓ ਇੱਥੇ।
ਨਾ ਜੀ, ਗੰਦੇ ਗੰਦੇ ਕੱਪੜੇ ਨੇ ਅੱਜ ਤਾਂ।
ਇਹ ਇਹ ਸਾਡੇ ਆਂਟੀ ਨੇ, ਇਹਨਾਂ ਨੇ ਪੱਥੀਆਂ ਹੋਈਆਂ ਸਾਰੀਆਂ ਪਾਥੀਆਂ। ਵਧੀਆ ਗੱਲ ਹੈ ਜੀ। ਕਿਵੇਂ ਚੜਾਉਂਦੇ ਫਿਰ ਤੁਸੀਂ ਨਾ ਗੋਹਾ ਉੱਪਰ?
ਸਿਰ ਤੇ ਚੱਕ ਕੇ ਜੀ, ਬੱਠਲ ਚ ਪਾ ਕੇ।
ਥੱਕਦੇ ਨਹੀਂ ਹੈਗੇ?
ਹਾਂ, ਨਾ
ਨਹੀਂ ਜੀ, ਪਿੰਡਾ।
ਮੈਂ ਕਹਿੰਦੀ ਆ ਮੱਝ ਮੱਝ ਵੀ ਉਰੀ ਬੰਨ ਲਿਆ ਕਰੋ ਕਿੱਲੇ ਤੇ।
ਥੱਕਣਾ ਕਿੱਥੇ।
ਹੋਰ ਜੀ, ਬੱਚੇ ਤਾਂ ਕਹਿੰਦੇ ਨੇ, ਕਹਿੰਦੇ ਮੱਝ ਵੀ ਕੋਠੇ ਤੇ
ਹੋਰ
ਉਹ ਤਾਂ ਕੁੱਪ
ਲੈ ਕੇ ਆਓ।
ਮੱਝ ਵੀ ਕੋਠੇ ਤੇ ਚੜਾ ਲਿਆ ਕਰੋ ਹੈ।
ਕੁੱਪ ਦੀ ਵੀ ਤਿਆਰੀ ਹੈ ਜੀ, ਕੋਠੇ ਤੇ ਲਾਵਾਂਗੇ, ਕੁੱਪ ਦੀ ਤਿਆਰੀ ਹੈ ਜੀ।
ਲਾ ਲਓ ਲਾ ਲਓ, ਬੰਨ ਲਓ, ਅਗਲੀ ਵਾਰੀ ਇੱਥੇ ਪਾ ਲਿਓ ਗੁਹਾਰਾ।
ਹਾਂ, ਹੋਰ।
ਟੋਕਰਾ ਲੈ ਕੇ ਚੜ੍ਹਦੀ ਆ ਜੀ ਫਿਰ ਮੈਂ ਪੌੜੀਆਂ।
ਆ ਲੱਕੜੀਆਂ ਲੁਕੜੀਆਂ ਨੇ ਸਾਰੀਆਂ। ਹੋਰ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ।
ਹਾਂਜੀ। ਨਹੀਂ, ਔਖਾ ਨੀ ਲੱਗਦਾ ਜੀ, ਪੇਂਡੂਆਂ ਨੂੰ ਔਖਾ ਨੀ ਲੱਗਦਾ ਜੀ।
ਤੰਦਰੁਸਤ ਨੇ, ਨਹੀਂ ਤਾਂ ਇਸ ਉਮਰ 'ਚ ਤਾਂ ਲੋਕਾਂ ਦੀਆਂ ਲੱਤਾਂ ਹੀ ਗੋਡੇ ਹੀ ਨਵੇਂ ਪੈ ਜਾਂਦੇ ਨੇ। ਆਹ ਦੇਖ ਲਓ ਉੱਤੇ ਗੋਹਾ ਢੋ ਢੋ ਕੇ ਰੋਟੀਆਂ ਬਣਾਉਂਦੇ ਨੇ ਹਨਾ।
ਹਾਂਜੀ ਹਾਂ। ਹੋਰ ਜੀ, ਹਾਂ ਜੀ, ਹਾਂ।
ਵਧੀਆ ਗੱਲ ਹੈ, ਵਧੀਆ ਗੱਲ ਹੈ ਜੀ। ਚਲੋ ਵਾਹਿਗੁਰੂ ਮਿਹਰ ਕਰੇ, ਏਦਾਂ ਹੀ ਤੰਦਰੁਸਤੀਆਂ ਬਖਸ਼ੀ ਰੱਖੇ ਹਨਾ।
ਹਾਂਜੀ, ਪਰਮਾਤਮਾ ਵੱਲੋਂ ਕੋਈ ਦੁੱਖ ਨਾ ਆਵੇ ਆਪਾਂ ਨੂੰ।
ਇਹ ਹੈ ਜੀ ਸਾਡਾ ਰੀਅਲ ਪੰਜਾਬ, ਇਹਨੂੰ ਕਹਿ ਸਕਦੇ ਹਾਂ ਅਸੀਂ। ਅਸਲੀ ਪੰਜਾਬ ਇਹੀ ਹੈ ਹੈਨਾ।
ਹਾਂਜੀ।
ਆ ਇੰਨੀ ਦੇਖੋ ਤੁਸੀਂ ਸਾਦਗੀ ਲੋਕਾਂ 'ਚ। ਆ ਦਿਖਾ ਦੋ ਮਾੜੀ ਜੀ ਇੱਧਰ ਕੀ ਕੁਛ ਪਿਆ।
ਹਾਂਜੀ ਹਾਂ, ਹੋਰ ਜੀ।
ਬੁੜੀ ਕੁਰਸੀਆਂ ਚੱਕ ਲੈ।
ਨਹੀਂ ਤਾਂ ਅਸੀਂ ਘਰ ਨਾ ਨਾ ਬਸ ਇੱਥੇ ਨਹੀਂ ਬੈਠਣਾ, ਧੁੱਪ 'ਚ ਜਾਂ ਰੜ ਜਾਂਗੇ।
ਹੁਣ ਧੁੱਪ ਪੈਣ ਲੱਗ ਗਈ।
ਮਾਸ ਰਹਿ ਗਏ ਕਿ ਆਪ ਘੁਮਾ ਲਿਆ ਉਹਨੇ ਇੱਧਰ ਲੈ ਚੱਲ।
ਚੱਲੀਏ ਫਿਰ ਥੱਲੇ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਘਰਾਚੋਂ ਪਿੰਡ ਵਿੱਚ। ਇੰਨਾ ਸੋਹਣਾ ਪਿੰਡ ਹੈ ਜੀ, ਮੈਨੂੰ ਬਹੁਤ ਵਧੀਆ ਲੱਗਿਆ, ਦਿਲ ਨੂੰ ਸਕੂਨ ਜਿਹਾ ਮਿਲਿਆ, ਪਿੰਡਾਂ ਵਾਲਾ ਮਾਹੌਲ ਮਿਲਿਆ। ਆ ਦੇਖੋ ਪਾਥੀਆਂ ਕਿੰਨੀਆਂ ਸੋਹਣੀਆਂ ਬਣਾਈਆਂ ਹੋਈਆਂ। ਇਹ ਮੇਰੇ ਆਂਟੀ ਜੀ ਨੇ ਪਾਥੀਆਂ ਬਣਾਈਆਂ ਹੋਈਆਂ, ਬਹੁਤ ਖੂਬਸੂਰਤ ਪਾਥੀਆਂ। ਆਪਾਂ ਇਹ ਲਾਵਾਂਗੇ ਚੁੱਲ੍ਹੇ ਦੇ ਵਿੱਚ। ਸ਼ਹਿਰਾਂ ਦੇ ਵਿੱਚ ਤਾਂ ਆਹ ਚੀਜ਼ ਦੇਖਣ ਨੂੰ ਮਿਲਦੀ ਨਹੀਂ
ਪਾਥੀਆਂ ਚੁੱਲ੍ਹੇ 'ਚ ਹੀ ਲੱਗਦੀਆਂ, ਹੋਰ ਕਿੱਥੇ ਲੱਗਣਗੀਆਂ?
ਨਾ। ਪਾਥੀਆਂ ਬਹੁਤ ਜਗ੍ਹਾ ਯੂਜ਼ ਹੁੰਦੀਆਂ, ਪਾਥੀਆਂ ਬਹੁਤ ਜਗ੍ਹਾ ਯੂਜ਼ ਹੁੰਦੀਆਂ।
ਹੋਰ ਕਿਹੜਾ ਗੈਸ ਤੇ ਬਲਣਗੀਆਂ ਇਹ? ਹੂੰ
ਤੇ ਮੇਨ ਗੱਲ ਮੈਨੂੰ ਇਹ ਲੱਗੀ, ਇੱਥੇ ਰੌਣਕ ਮੇਲਾ ਬਹੁਤ ਹੈ। ਅੱਜ ਕੱਲ ਸ਼ਹਿਰਾਂ ਦੇ ਵਿੱਚ ਇਹ ਦੇਖਣ ਨੂੰ ਨਹੀਂ ਮਿਲਦਾ।
ਹੂੰ
ਆ ਮੇਰੀਆਂ ਭੈਣਾਂ ਵੀ ਪਹੁੰਚੀਆਂ ਨੇ ਮੈਨੂੰ ਦੇਖਣ ਦੇ ਲਈ।
ਆ ਜਾਓ ਭੈਣੋ।
ਹੈਲੋ ਦੀਦੀ,
ਹੂੰ
ਤੁਹਾਨੂੰ ਕਿਵੇਂ ਲੱਗਿਆ?
ਵਧੀਆ ਜੀ।
ਵਧੀਆ ਲੱਗਿਆ?
ਸਾਨੂੰ ਤਾਂ ਪਿੰਡ ਵਧੀਆ ਆ, ਆ ਤਾਂ ਰਹਿੰਦੇ
ਹੂੰ
ਪਰ ਸਾਨੂੰ ਵੀ ਵਧੀਆ ਲੱਗਿਆ ਇਹ ਪਿੰਡ, ਸਾਨੂੰ ਵੀ ਬਹੁਤ ਵਧੀਆ ਲੱਗਿਆ ਇਹ ਪਿੰਡ।
ਰੋਜ਼ ਹੀ। ਆ ਡਾਲਾ ਉਰੀ, ਡਾਲਾ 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 ਮੰਜਾ ਬੈਠਣ ਵਾਸਤੇ
ਆ ਮੰਜਾ ਮੰਗਾ ਲਿਆ ਸੀ ਤਾਂ ਪਾਥੀਆਂ 'ਚ।
ਪਰ ਇੱਕ ਗੱਲ ਆ ਜੀ, ਜਿੱਦਾਂ ਕਹਿ ਦਿੰਦੇ ਆ ਕਿ ਸ਼ਹਿਰਾਂ ਨਾਲੋਂ ਪਿੰਡਾਂ 'ਚ ਬਹੁਤ ਵਧੀਆ ਮਾਹੌਲ ਹੋ ਗਿਆ ਹੁਣ।
ਪਾਸੇ।
ਖੜੇ ਇਧਰੋਂ ਸਾਈਡ ਤੇ ਕੈਮਰੇ ਕੇ।
ਪਿੰਡ ਵੀ ਕਿਸੇ ਨਾਲੋਂ ਘੱਟ ਨਹੀਂ ਰਹੇ, ਪਿੰਡ ਬਹੁਤ ਜ਼ਿਆਦਾ ਤਰੱਕੀ ਕਰ ਗਏ।
ਓ ਵੀਰੇ ਦਾ
ਦੂਜਾ ਵੀ ਚੱਕ ਲਿਆ, ਦੂਜਾ ਕਾਲੂ
ਤੈਂ ਆ ਗਿਆ ਮੰਜਾ ਵਿੱਚ।
ਬੈਠ ਜਾਓ ਜੀ, ਬੈਠ ਜਾਓ,
ਲੈ ਵੀ ਸਾਡਾ ਹੱਥ ਕੋਠੇ ਤੇ ਜੀ ਲੱਗ ਗਿਆ, ਤਾਂ ਮੰਜਾ ਹੀ ਮੰਗਾ ਲਿਆ ਉੱਤੇ।
ਦੂਜਾ ਦੂਜਾ ਦੂਜਾ
ਆ ਬਹਿ ਜਾ, ਬਹਿ ਜਾ, ਆ ਜਾ ਭੈਣੇ।
ਆ ਦੇਖੋ, ਦੂਰ ਦੂਰ ਤੱਕ ਆਪਾਂ ਨੂੰ ਘਰ ਹੀ ਦਿਖ ਰਹੇ ਆ, ਹੈ ਦੂਰ ਦੂਰ ਤੱਕ ਘਰ ਦਿਖ ਰਹੇ
ਬੈਠ ਜਾਓ, ਬੈਠ ਜਾ।
ਅਰੇ ਆ
ਆ।
ਲਵੇ ਬੈਠੋ।
ਨਾ ਮੈਨੂੰ ਐ ਦੱਸ, ਇਹ ਪਾਥੀਆਂ ਤੂੰ ਬੱਥੀਆਂ ਨੇ ਸਾਰੀਆਂ?
ਆ ਦੇਖੋ
ਦੂਜਾ ਵੀ ਚੱਕ ਲਿਆ, ਦੂਜਾ ਦੂਜਾ ਇੱਕ ਮੰਜਾ ਹੋਰ।
ਆਂਟੀ ਨੇ ਬੱਤੀਆਂ,
ਹਾਂ,
ਤੂੰ ਬੱਥੀਆਂ ਨੇ?
ਆਂਟੀ ਨੇ ਬੱਤੀਆਂ।
ਬੈਠ ਜਾ ਤੂੰ।
ਅੱਛਾ, ਆਂਟੀ ਨੇ ਬੱਤੀਆਂ। ਆ ਜਾ ਆਂਟੀ ਇੱਧਰ।
ਆਂਟੀ ਬੈਠੋ ਤੁਸੀਂ,
ਇਹ ਮਨੂ ਦੇ ਕਦਮਾਂ ਚ, ਕਾਲੂ ਦੇ
ਲੈ ਵੀ ਸੁਣਾ ਕੋਈ ਗੱਲਾਂ ਬਾਤਾਂ, ਆਪਾਂ
ਦਾਦੀ
ਕਦਮਾਂ
ਵੀਡੀਓ ਬਣਾ ਲਈਏ, ਫਿਰ ਟਾਈਮ ਪਾਸ
ਹੈ,
ਚ ਚੱਪਲ ਆ ਗਈ।
ਕਰ।
ਆ ਦੇਖੋ, ਆ ਦੇਖੋ।
ਦਾਦੀ ਹੈ ਜੀ ਇਹਨਾਂ ਦੀ ਇਹ।
ਥੱਲੇ ਬੈਠੇ ਤਾਂ ਬੋਰ ਹੋ ਜਾਂਗੇ। ਇਹ ਆ ਬਈ ਦਾਦੀ ਹੈਨਾ, ਤੇ ਇਹ ਹੈਗੀਆਂ ਦੀਆਂ ਪੋਤੀਆਂ, ਤੇ ਮੈਂ ਵੀ ਇਹਨਾਂ ਦੀ ਮੈਂ ਵੀ ਇਹਨਾਂ ਦੀ ਪੋਤੀ ਹੀ ਆ। ਦਾਦੀ ਲਾ ਲਓ, ਹੰਟਾ ਆਂਟੀ ਲਾ ਲਓ, ਚਾਚੀ ਲਾ ਲਓ, ਮਾਮੀ ਲਾ ਲਓ, ਜੋ ਮਰਜ਼ੀ ਲਾ ਲਓ ਹਨਾ। ਵਧੀਆ ਬੰਦੇ ਨੇ ਜੀ ਬਹੁਤ। ਮੈਂ ਇਹਨਾਂ ਨੂੰ ਤਾਂ ਖੈਰ ਪਹਿਲੀ ਵਾਰੀ ਮਿਲੀ ਆ, ਤੇ ਬਾਕੀ ਇਹਨਾਂ ਦੇ ਦੂਜੇ ਘਰੇ ਮੈਂ ਜਾਂਦੀ ਰਹਿੰਦੀ ਆ। ਇਹਨਾਂ ਨੇ ਪੂਰੀ ਰੌਣਕ ਲਾ ਰੱਖੀ ਆ ਕੋਠੇ ਤੇ, ਕੋਈ ਬੰਦਾ ਬੋਰ ਨਹੀਂ ਹੋ ਸਕਦਾ ਕਿ ਸਾਡਾ ਤਾਂ ਜੀ ਲੱਗ ਗਿਆ। ਆ ਪਿੱਛੇ ਸਾਰਾ ਥੋੜੇ ਦਿਨਾਂ 'ਚ ਮੱਝ ਵੀ ਕੋਠੇ ਤੇ ਬੰਨਣਗੇ।
ਕੁੱਪ ਵੀ ਜੀ, ਕੁੱਪ ਵੀ ਕੋਠੇ ਤੇ ਆਊਗਾ ਜੀ, ਕੁੱਪ ਵੀ,
ਥੋੜੇ ਦਿਨਾਂ 'ਚ ਇੱਥੇ ਇਹ ਕੀ ਕਹੇ ਗੁਹਾਰੇ ਕੁੱਪ ਵੀ ਕੋਠੇ ਤੇ ਹੀ ਲਾਉਣਗੇ ਇਹ।
ਤੂੜੀ ਵਾਲਾ ਕੁੱਪ ਵੀ ਕੋਠੇ ਤੇ ਜੀ।
ਹਾਂ, ਸ਼- ਆ ਸ਼ਹਿਰਾਂ 'ਚ ਦੇਖਣ ਨੂੰ ਮਿਲਦਾ, ਸ਼ਹਿਰਾਂ 'ਚ ਕਿਤੇ ਨਹੀਂ ਦੇਖਣ ਨੂੰ ਮਿਲਦਾ ਹੈਗਾ। ਦੇਖੋ ਇੰਨਾ ਪਿਆਰ, ਜਦੋਂ ਇਹਨਾਂ ਨੇ ਸਾਨੂੰ ਦੇਖਿਆ ਜੀ, ਇਹ ਆਪਣਾ ਕੰਮ ਛੱਡ ਕੇ ਵੀ ਆ ਗਏ ਇਹ ਮੇਰੇ ਭੈਣਾਂ ਤੇ ਆ ਮੇਰੇ ਆਂਟੀ ਜੀ, ਇਹ ਮੇਰੇ ਬ੍ਰਦਰ ਖੜੇ ਨੇ ਸਾਹਮਣੇ।
ਹੂੰ
ਮੈਨੂੰ ਬਹੁਤ ਵਧੀਆ ਲੱਗਿਆ।
ਆ ਜਾ ਸੱਤੇ, ਸੱਤਾ ਵੀ ਪਹੁੰਚਿਆ ਹੋਇਆ, ਸੱਤੇ ਦੇ ਵਿਚਾਰ ਸੁਣ ਲਓ। ਬੋਲੀ
ਬਸ ਵਧੀਆ ਲੱਗ ਰਿਹਾ ਜੀ, ਐਨ ਸ਼ਾਂਤ ਜਿਹਾ ਮਾਹੌਲ ਆ।
ਜਿਹੜਾ
ਜਿਵੇਂ ਸ਼ਹਿਰਾਂ ਦੇ ਵਿੱਚੋਂ ਆ ਥੋੜ੍ਹਾ ਜਿਹਾ ਮੋਟਰ ਮੋਟਰਸਾਈਕਲ ਜ਼ਿਆਦਾ ਲੰਘੀ ਜਾਂਦੇ ਆ ਹਨਾ,
ਮਾੜਾ ਜਿਹਾ ਏਦਾਂ ਘੁਮਾ ਘਮੂ ਕੇ ਵੀ ਬੋਲ।
ਪਿੰਡ ਜਾ ਕੇ ਸੱਸ ਸਕਦੇ।
ਤੇ ਉਰੇ ਬਸ ਐ ਵੀ ਸ਼ਾਂਤੀ ਜਿਹਾ ਇਲਾਕਾ।
ਪਰ ਸਾਰੀ ਗੱਲ ਛੱਡੋ ਜੀ, ਪਿੰਡਾਂ 'ਚ ਪਿਆਰ ਬਹੁਤ ਆ, ਜੋ ਸ਼ਹਿਰਾਂ 'ਚ ਤਾਂ ਘੱਟ ਆ ਪਿਆਰ।
ਹਾਂ,
ਚਾਹੇ ਸ਼ਹਿਰਾਂ 'ਚ ਕੋਈ ਕਿਵੇਂ ਮਰਜ਼ੀ ਕਿਸੇ ਦੇ ਘਰ ਆਈ ਜਾਵੇ, ਕਿਸੇ ਨੂੰ ਕੋਈ ਮਤਲਬ ਨਹੀਂ।
ਸਹੀ ਗੱਲ ਆ।
ਇੱਥੇ ਜੇ ਕਿਸੇ ਨੂੰ ਦੇਖਦੇ ਆ, ਪਿੰਡਾਂ 'ਚ ਇਹ ਪਿਆਰ ਦੇਖਣ ਨੂੰ ਮਿਲਦਾ। ਜਦੋਂ ਕਿਸੇ ਨੂੰ ਦੇਖਦੇ ਆ ਨਾ, ਸਾਰੇ ਆ ਜਾਂਦੇ ਆ, ਘੁਲ ਮਿਲ ਜਾਂਦੇ ਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ।
ਆਹ ਦੇਖ ਲਓ, ਸਾਡੇ ਆਉਣ ਦਾ ਪਤਾ ਲੱਗਿਆ, ਸਾਰੇ ਇਕੱਠੇ ਹੋ ਗਏ, ਦੇਖ ਲਓ ਇੱਥੇ।
ਸਾਡੇ ਕੋਲ ਵੀ ਪਹੁੰਚੇ ਨੇ।
ਹਲੇ ਉਹ ਵੀ ਆਂਢੀ ਗੁਆਂਢੀ ਆ ਰਹੇ ਨੇ।
ਹਜੇ ਹੋਰ ਵੀ ਆਣੇ ਜੀ, ਹਾਲ ਤੱਕ ਅੱਗੇ ਪਤਾ ਨਹੀਂ ਲੱਗਿਆ ਜੀ ਅੱਗੇ।
ਹਾਲੇ ਕੁਛ ਕੰਮਾਂ ਤੇ ਗਏ ਹੋਏ ਆ ਕੁਛ, ਹਾਂ,
ਨਹੀਂ, ਪਤਾ ਹੀ ਨਹੀਂ ਲੱਗਿਆ ਜੀ ਅੱਗੇ।
ਕਈ ਅਸੀਂ ਸ਼ਹਿਰਾਂ 'ਚ ਜਿੱਥੇ ਜਾਂਦੇ ਆ ਨਾ, ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ, ਮੈਂ ਦੇਖ ਸਾਰਿਆਂ ਨੂੰ ਨਹੀਂ ਕਹਿ ਰਹੀ, ਨੜਿਨਵੇਂ ਚੋਂ ਦੋ ਤਿੰਨ ਪਰਸੈਂਟ ਹੁੰਦੇ ਨੇ ਲੋਕ ਹਨਾ।
ਕਈਆਂ ਨੂੰ ਪਤਾ ਨਹੀਂ ਲੱਗਿਆ ਹੈਗਾ।
ਹਮ।
ਅਗਲੇ ਕਈ ਕਹਿੰਦੇ ਨੇ ਚੱਪਲ ਬਾਹਰ ਲਾ ਦਿਓ ਜੀ।
ਹਾਂਜੀ।
ਹਾਂ,
ਹਾਂ, ਨਹੀਂ ਜੀ, ਓਕੇ ਜੀ, ਓਕੇ, ਡਨ ਹੀ ਡਨ।
ਪੋਚਾ ਲਾਇਆ ਹੋਇਆ ਜੀ, ਚੱਪਲ ਮਰਜੀ ਬਾਹਰ ਕੱਢ ਦੋ ਹਨਾ,
ਸਹੀ ਹੈ ਜੀ, ਸਹੀ।
ਇਹ ਤਾਂ
ਇਹਨਾਂ ਨੂੰ ਵਿਚਾਰਿਆਂ ਨੂੰ ਕੋਈ
ਓਕੇ ਜੀ, ਓਕੇ।
ਇੱਥੇ ਦੇਖ ਲਓ, ਕੋਠਾ ਪਾਥੀਆਂ ਦਾ ਭਰ ਰੱਖਿਆ ਇੱਥੇ ਦਾ।
ਪਰਵਾਹ ਨਹੀਂ। ਫਿਰ ਉਹਨਾਂ ਦੇ ਤਾਂ ਮੈਂ ਤਾਂ ਬਾਹਰ ਹੀ ਖੜ ਜਾਂਦੀ ਹਾਂ, ਚੱਪਲ ਨਹੀਂ ਲਾਉਂਦੀ, ਮੈਂ ਕਹਿੰਦੀ ਹਾਂ ਪਾਣੀ ਦੇ ਗਲਾਸ ਇੱਥੇ ਹੀ ਪਿਲਾ ਦੇ, ਮੈਂ ਤਾਂ ਕੰਮ ਜਾਣਾ। ਸੋ ਹੂੰ ਐਦਾਂ ਨਹੀਂ ਕਰਨਾ ਚਾਹੀਦਾ ਹਨਾ, ਕੋਈ ਪਤਾ ਨਹੀਂ ਕਿਵੇਂ ਆਪਣੇ ਘਰੇ ਆਉਂਦਾ ਹੈਗਾ ਤੇ ਆਏ ਗਏ ਦੀ ਆਓ ਭਗਤ
ਬਹੁਤ ਵਧੀਆ ਬੇਟਾ, ਤੁਹਾਡਾ ਬਹੁਤ ਵਧੀਆ ਪ੍ਰੋਗਰਾਮ ਚੱਲੇ। ਹਾਂਜੀ ਹਾਂ,
ਇਹ ਤਾਂ ਜੀ ਦਿਲ ਮਿਲਿਆਂ ਦੇ ਮੇਲੇ ਆ, ਪਤਾ ਨਹੀਂ ਕਦੋਂ ਵਿਛੜ ਜਾਣਾ ਭਰਾਵੋ ਮੇਲਾ ਹਨਾ।
ਚੰਗੀ ਕਰਨੀ ਚਾਹੀਦੀ ਆ।
ਹਾਂਜੀ ਹਾਂ, ਕੋਈ ਪਤਾ ਨਹੀਂ।
ਆਪਾਂ ਅੱਜ ਹੈਗੇ ਆ, ਕੱਲ ਨੂੰ ਹੋਈਏ ਨਾ ਹੋਈਏ ਹਨਾ, ਜਾਂ ਹੁਣ ਜਾਂਦੇ ਹੋਈਏ ਨਾ ਹੋਈਏ, ਕੋਈ ਪਤਾ ਨਹੀਂ ਹੈਗਾ ਕਿਸੇ ਨੂੰ, ਠੀਕ ਹੈ ਜੀ। ਇਸ ਕਰਕੇ ਸਾਰਿਆਂ ਨੂੰ ਘੁਲ ਮਿਲ ਕੇ ਰਹਿਣਾ ਚਾਹੀਦਾ। ਪਿੰਡਾਂ 'ਚ ਪਿਆਰ ਤੇ ਸ਼ਹਿਰਾਂ 'ਚ ਵੀ ਪਿਆਰ ਇਵੇਂ ਬਣਾ ਬਣਾ ਕੇ ਰੱਖੋ। ਤੇ ਇਹਨਾਂ ਨੂੰ ਦੇਖੋ ਕਿੰਨੀ ਖੁਸ਼ੀ ਹੋਈ ਹੈ ਸਾਡੇ ਆਉਣ ਦੀ। Thank you ਵੀਰੇ, ਤੁਸੀਂ ਬਹੁਤ ਸਾਡਾ ਸਤਿਕਾਰ ਕੀਤਾ, ਜੋ ਵੀ ਤੁਸੀਂ ਖਾਇਆ ਪਿਲਾਇਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਜ਼ਿਆਦਾ ਖੁਸ਼ੀ ਹੋਈ ਆ ਬੇਟਾ ਸਾਨੂੰ ਤਾਂ, ਬਹੁਤ ਬਹੁਤ ਤੁਹਾਡਾ, ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਾਕੀ ਹੋਰ ਕਿਸੇ ਨੇ ਬੋਲਣਾ ਵੀ ਬੋਲੋ।
ਠੀਕ ਹੈ ਆਂਟੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਨੂੰ ਉਹ ਕਰਿਆ ਹਨਾ, ਸਾਨੂੰ ਵਧੀਆ ਲੱਗਿਆ।
ਤੇ ਬਹੁਤ ਵਧੀਆ ਬੇਟਾ, ਬਹੁਤ ਵਧੀਆ ਤੁਹਾਡਾ ਫੰਕਸ਼ਨ, ਬਹੁਤ ਵਧੀਆ ਪ੍ਰੋਗਰਾਮ ਵਧੀਆ ਮਿਲਦਾ ਰਹੇ, ਤੁਹਾਡੀ ਚੜ੍ਹਦੀ ਕਲਾ ਰਹੇ।
ਹਾਂ,
ਹਾਂ, ਆ ਗਈ ਜੀ।
ਬੋਲ।
ਦੋਸਤੋ, ਮੇਰੇ ਪਿੱਛੇ ਜਿਹੜੀਆਂ ਤੁਸੀਂ ਇਹ ਪਾਥੀਆਂ ਦੇਖ ਰਹੇ ਹੋ ਨਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ। ਇੱਥੇ ਪਿੰਡਾਂ 'ਚ ਕੋਈ ਪਰਵਾਹ ਨਹੀਂ ਕਰਦਾ। ਜੇ ਅਸੀਂ ਕਹੀਏ ਨਾ ਚਾਰ ਪਾਥੀਆਂ ਦੇ ਦੇ, ਅਗਲਾ ਟੋਕਰਾ ਭਰ ਕੇ ਚੁਕਾ ਦਿੰਦਾ। ਪਰ ਜੇ ਤੁਸੀਂ ਮੁੱਲ ਲੈਣ ਜਾਓ ਨਾ, ਅੱਜ ਕੱਲ ਪਾਥੀਆਂ ਵੀ ਵਿਕਦੀਆਂ ਨੇ, ਛੇ ਸੱਤ ਰੁਪਏ ਦੀ ਇੱਕ ਪਾਥੀ ਹੈ।
ਉਹ ਵੀ ਆਨਲਾਈਨ ਸ਼ਾਪ ਤੇ, ਆਨਲਾਈਨ ਸ਼ਾਪ ਤੇ,
ਆਨਲਾਈਨ ਸ਼ਾਪ ਤੇ ਵੀ ਪਾਥੀਆਂ ਅੱਜ ਕੱਲ ਚੱਲਦੀਆਂ ਨੇ, ਜੇ ਤੁਸੀਂ ਮੰਗਾਉਣੀਆਂ ਨੇ। ਜੇ ਤੁਹਾਨੂੰ ਆਨਲਾਈਨ ਕੋਈ ਬੁਕਿੰਗ ਕਰਦੇ ਆਰਡਰ, ਤੁਸੀਂ ਭੇਜ ਦੋਗੇ?
ਲਈ ਜਾਇਓ, ਤੁਹਾਡੇ ਲਈ ਕਾਹਦੀ ਆਰਡਰ ਹੈ?
ਵੈਸੇ
ਆਨਲਾਈਨ ਸ਼ਾਪ ਤੇ ਵਿਕਦੀ ਆ ਆਂਟੀ, ਰਾਤ ਵੀ ਵਿਕਦੀ ਆ ਆਨਲਾਈਨ ਸ਼ਾਪ ਤੇ।
ਗੱਲ ਸੁਣਿਓ ਮੇਰੀ, ਜਿਹੜੀਆਂ ਆਹ ਪਾਥੀਆਂ ਬਣਾਈਆਂ ਹੋਈਆਂ ਨੇ, ਸੱਤਿਆ ਉਹਨੂੰ ਦੇ ਦੇ ਕੈਮਰਾ, ਲਿਆ ਜਾ ਵਿੱਚ ਫੜੀ, ਕੋਈ ਫੜਿਓ ਆਣਾ ਹੈ ਤੂੰ ਵਿੱਚ ਹੈ, ਆ ਜਾ।
ਪੰਜ ਰੁਪਏ ਪਾਥੀ ਵੇਚਦੀ ਆ।
ਚੱਲ ਬਣਾ, ਹਾਂ ਆ ਜਾ। ਹਾਂ
ਜਿਹੜੀਆਂ ਜਿਹੜੀਆਂ ਇਹ ਪਾਥੀਆਂ
ਉਧਰ ਵੀ ਨੂੰ ਲੈ ਲਓ ਪਿੱਛੇ
ਹਾਂ
ਨੇ ਨਾ, ਇਹ ਛੇ ਸੱਤ ਰੁਪਏ ਵਾਲੀ ਨਹੀਂ ਹੈਗੀ, ਇਹ ਵੀਹ ਰੁਪਏ ਵਾਲੀ ਹੈ, ਡਬਲ ਨੇ
ਤੁਸੀਂ।
ਹਾਂ, ਆ ਵੱਡੀ ਪਾਥੀ ਬਣੀ ਹੋਈ ਆ, ਦੇਖ ਲਓ ਜੀ।
ਇਹ। ਮੇਰੇ ਤਾਂ ਇੱਕ ਮਸਾਂ ਚੱਕੀ ਜਾਂਦੀ ਆ।
ਆ ਬਹੁਤ ਬੜੀ ਪਾਥੀ ਆ।
ਨਾਲੇ ਸੁੱਕਣ ਚ ਵੀ ਹਫਤਾ ਲਾ ਦਿੰਦੀ ਆ
ਐਂ ਚੱਕ ਕੇ ਦਿਖਾਉਣਾ ਆ, ਬੱਲੇ ਬੱਲੇ ਬੱਲੇ, ਇਹ ਤਾਂ ਸਾਰੀ ਇੱਕੋ ਹੀ ਤਸਲੇ ਚ ਆਊ।
ਆਂਟੀ। ਤਾਂ ਇੱਕ ਤਸਲੇ ਚ ਕਿੰਨੀਆਂ ਆਏਗੀਆਂ ਜੀ ਇਹ?
ਤਿੰਨ ਕੰਮ ਆ ਮਤਲਬ, ਤਿੰਨ ਜਾਂ ਚਾਰ ਬਸ।
ਤਿੰਨੋਂ ਹੀ ਆਵੇਂਗੀਆਂ ਜੀ, ਪੰਜ ਵੀ ਨਹੀਂ, ਤਿੰਨੋਂ ਹੀ ਆਵੇਂਗੀਆਂ।
ਜਿਹੜੀਆਂ ਹਾਂ, ਜਿਹੜੀਆਂ ਆਮ ਪਾਥੀਆਂ ਹੁੰਦੀਆਂ ਤਾਂ ਇੰਨੀਆਂ ਇੰਨੀਆਂ ਕੁ ਹੁੰਦੀਆਂ ਨੇ, ਛੋਟੀਆਂ ਛੋਟੀਆਂ ਹਨਾ।
ਇਹ ਪਾਥੀਆਂ ਨਹੀਂ, ਇਹਨੂੰ ਆਪਾਂ ਪਾਥਾ ਕਹਿ ਸਕਦੇ ਹਾਂ।
ਪਾਥਾ ਪਾਥਾ।
ਆਹ ਦੇਖੋ, ਪਾਥਾ ਹੀ ਹੁੰਦਾ ਫਿਰ ਇਹ, ਪਾਥੀ ਤਾਂ ਛੋਟੀ ਹੁੰਦੀ ਆ।
ਪਾਥੀਆਂ ਦੇ ਪਾਥੀਆਂ ਦੇ ਮੰਮੀ ਡੈਡੀ ਨੇ।
ਆ ਪਾਥੀ ਦਾ ਭਈਆ ਇੱਕ ਛੋਟੀ ਜਿਹੀ ਆ।
ਹਾਂ, ਪਾਥੀ ਵੀ ਦਿਖਾ ਦੇ।
ਇਹ ਵੀ ਵੱਡੀ ਆ।
ਆ ਛੋਟੀ ਆ।
ਹਾਂ, ਆਮ ਛੋਟੀਆਂ ਛੋਟੀਆਂ ਹੁੰਦੀਆਂ ਨੇ, ਉਹ ਛੇ ਸੱਤ ਰੁਪਏ ਦੀ ਇੱਕ ਆਉਂਦੀ ਆ ਹਨਾ। ਇਹ ਤੁਸੀਂ ਆਪ ਹੀ ਹਿਸਾਬ ਲਾ ਲਓ, ਇਹਨੂੰ ਨਾਪ ਕੇ ਦੇਖ ਲਓ, ਮੈਂ ਕਹਿੰਦੀ ਆ ਪੰਜ ਕਿਲੋ ਦੀ ਪੱਕਾ ਹੋਊਗੀ। ਹੈ ਬੋਲਣਾ ਕੁਛ?
ਬਾਕੀ ਮਿਹਨਤ ਕਿੰਨੀ ਲੱਗਦੀ ਹੈ ਜੀ, ਉਹ ਨੀਚੋਂ ਲਿਆਉਂਦੇ ਨੇ ਦੇਖੋ।
ਮਿਹਨਤ ਬਹੁਤ ਲੱਗਦੀ ਹੈ।
ਮੈਨੂੰ ਪਤਾ ਲੱਗਦੀ ਆ।
ਮੰਮੀ ਨੂੰ ਪੁੱਛ ਲਓ ਵੀ ਜਦੋਂ ਚੜ੍ਹਦੀ ਹੈ ਲੈ ਕੇ।
ਹਾਂ,
ਵਾਹ।
ਲਾਲੀ ਜੀ ਨਾ
ਪਰ ਪੰਜ ਸੌ ਦੀ ਇੱਕ ਪਾਥੀ ਹੋ ਸਕਦੀ ਹੈ ਜੀ ਇਹ।
ਮੈਂ ਪਾਥੀਆਂ ਦਾ ਫਾਇਦਾ ਬਹੁਤ ਆ।
ਜੇ ਤੁਹਾਡੇ ਹਾਂ ਫਾਇਦੇ ਦੱਸੀ ਦੇ।
ਜਿਹੜੀ ਪਾਥੀ ਦੀ ਖਾ ਲੈ, ਰੋਟੀ ਪੱਕੀ ਹੋਈ ਖਾ ਲੇਗਾ, ਉਹਦਾ
ਹਾਂ
ਪਾਥੀ ਖਾ ਲਈ।
ਟੇਸਟ ਹੀ ਅਲੱਗ ਹੋਏਗਾ।
ਹੂੰ ਅੱਛਾ, ਇੱਕ ਗੱਲ ਹੋਰ ਦੱਸ
ਹਾਂ
ਹਾਂ ਹਾਂ ਹਾਂ ਹਾਂ
ਦਿੰਨੀ ਆ ਹੈਨਾ, ਜਦੋਂ ਆਪਾਂ ਇਹਨੂੰ ਚੁੱਲ੍ਹੇ 'ਚ ਬਾਲ ਲੈਂਦੇ ਆ, ਪਹਿਲਾਂ ਤਾਂ ਇਹ ਰੋਟੀ ਪਕਾਉਣ ਦੇ ਕੰਮ ਆਉਂਦੀ ਆ।
ਹਾਂ
ਉਹ ਤੋਂ ਬਾਅਦ ਜਿਹੜੀ ਇਹਦੀ ਰਾਖ ਹੁੰਦੀ ਆ ਨਾ, ਉਹ ਇੱਕ ਤਾਂ ਪਲਾਂਟ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਖੇਤਾਂ 'ਚ ਪੈਂਦੀ ਆ ਖਾਦ ਦੇ ਤੌਰ ਤੇ।
ਹਾਂ ਹਾਂ ਹਾਂ
ਖਾਣ ਤੇ ਖਾਣ ਦੇ ਕੰਮ ਆਉਂਦੀ ਆ।
ਭਾਂਡੇ ਮਾਂਜਣ ਕੇ ਕੰਮ।
ਦੂਜੀ ਆਪਾਂ ਭਾਂਡੇ ਮਾਂਜਣ ਲਈ ਯੂਜ਼ ਕਰਦੇ ਹਾਂ।
ਹੂੰ।
ਇਹਨੂੰ ਬੁਲਾ ਲਾ ਤਾਂ ਇਹ ਕਾਮਲ।
ਪਿੰਡਾਂ 'ਚ ਜਿਹੜੇ ਹੈਗੇ ਨਾ ਪਾਥੀਆਂ ਦੇ ਮਾਂਜੇ ਹੋਏ ਭਾਂਡਿਆਂ 'ਚ ਕੋਈ ਕੀਟਾਣੂ ਨਹੀਂ ਰਹਿੰਦਾ, ਬਹੁਤ ਵਧੀਆ ਹੁੰਦੀ ਆ। ਇਹ ਬੜਾ ਕੰਮ ਆਉਂਦੀਆਂ ਨੇ ਆਪਣੇ।
ਇਹ ਤਾਂ ਫ੍ਰੀ ਦੀ ਸਾਬਣ ਆ ਬਾਈ।
ਉਹ ਫਿਰ ਤੀਜਾ ਕੰਮ ਹੋਰ ਵੀ ਕੰਮ ਸਾਫ਼ ਕਰਨ ਦੀ ਆਉਂਦੀ ਹੈ ਜੀ।
ਬਾਕੀ ਆਪਾਂ ਗੱਲਾਂ ਗੱਲਾਂ 'ਚ ਇੱਕ ਦੂਜੇ ਨੂੰ ਕਹਿ ਦਿੰਦੇ ਨੇ, ਜੇ ਕੋਈ ਜ਼ਿਆਦਾ ਭਕਾਈ ਮਾਰਦਾ ਵੀ ਤੂੰ ਸੁਆਹ ਖਾ ਲਾ।
ਇਹ ਸੁਆਹ ਖਾਣ ਦੇ ਕੰਮ ਵੀ ਆਉਂਦੀ ਆ ਜੀ।
ਹਾਂ,
ਹੁਣ ਤਾਂ
ਖਾਣ ਚ ਵੀ ਕੰਮ ਆਉਂਦੀ ਹੈ, ਖਾਣ ਚ ਵੀ ਕੰਮ ਆਉਂਦੀ
ਇਹ ਸੁਆਹ ਆਪਾਂ ਖਾ ਵੀ ਸਕਦੇ ਹਾਂ, ਸ਼ੁੱਧ ਹੁੰਦੀ ਆ
ਹੁਣ ਤਾਂ ਭਾਈ ਸੁਆਹ ਵੀ ਵਿਕਣ ਲੱਗ ਗਈ ਕੰਪਨੀਆਂ
ਮੈਂ ਛੋਟੀ ਹੁੰਦੀ ਬਥੇਰੀ ਖਾਂਦੀ ਸੀ।
ਸੁਆਹ ਵੀ ਸੱਚ।
ਦੇ ਵਿੱਚ।
ਹਾਂ, ਆਨਲਾਈਨ ਉਹ
ਹਾਂ,
ਕਿੰਨੀ ਸਵਾਦ ਹੁੰਦੀ ਸੀਗੀ।
ਪੈਕਿੰਗ ਹੋ ਕੇ ਆਉਂਦੀ ਆ ਸੁਆਹ।
ਮੈਂ ਦੇਖੀ ਆ, ਸੁਆਹ ਵਿਕਦੀ ਆ।
ਵੱਡੇ ਵੱਡੇ ਉਹਦੇ 'ਚ ਮੌਲਾਂ 'ਚ ਸੁਆਹ ਦੇ ਪੈਕਟ ਹੁੰਦੇ ਨੇ ਰੱਖੇ ਹੋਏ ਵੀ
ਹਾਂ, ਪਰ ਜੇ ਖਾ ਲਏ ਇਸ ਨਾਲ ਦੰਦ ਬਿਲਕੁਲ ਸਾਫ਼ ਹੋ ਜਾਂਦੇ ਆ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ।
ਤੂੰ ਮਾਂਜ ਕੇ ਦਿਖਾਈ ਦੰਦ।
ਭਾਂਡੇ ਮਾਂਜਣ ਦੇ ਵੀ ਕੰਮ ਆਉਂਦੇ।
ਹਾਂ, ਭਾਂਡੇ ਮਾਂਜਣ ਦੇ ਕੰਮ ਆਉਂਦੀ ਆ।
ਬਾਕੀ ਜਿਹੜੇ ਫਾਇਦੇ ਆ ਉਹ ਸਾਨੂੰ ਪਤਾ ਨਹੀਂ ਹੈਗਾ, ਫਾਇਦੇ ਹੋਰ ਵੀ ਹੋਣਗੇ ਇਸਕੇ।
ਹੈ। ਫਾਇਦੇ ਤਾਂ ਵੀਰ ਜੀ ਬਥੇਰੇ ਨੇ ਇਹਨਾਂ ਦੇ।
ਸਰਚ ਮਾਰੋ।
ਚਲੋ ਹਾਂ, ਬਾਕੀ ਮੈਂ ਕਈ ਵਾਰੀ ਦੇਖਿਆ ਪਿੰਡਾਂ 'ਚ ਜਿਵੇਂ ਕੋਈ ਸੜਕ ਸੁੜਕ ਟੁੱਟੀ ਹੁੰਦੀ ਹੈ ਨਾ, ਮੀਂਹ ਮੂੰਹ ਪੈ ਜਾਂਦਾ, ਉੱਥੇ ਵੀ ਰਾਖ ਸਿੱਟ ਦਿੰਦੇ ਆ ਉਹ ਸੁਕਾਉਣ ਵਾਸਤੇ।
ਹਾਂ ਹਾਂ, ਇਹ ਤਾਂ ਬਹੁਤ ਕੰਮ ਆਉਂਦੀ ਆ।
ਹੂੰ ਲੈ ਬਈ, ਜੇ ਸਾਡੀ ਵੀਡੀਓ ਵਧੀਆ ਲੱਗੇ।
ਬਾਕੀ ਇਹ ਆ ਬਈ ਆਪਣੇ ਸਿਲੰਡਰ ਦੇ ਪੈਸੇ ਬਚਦੇ ਆ।
ਹਾਂ, ਸਿਲੰਡਰ ਦੇ ਪੈਸੇ ਹੀ ਬਚ ਜਾਂਦੇ ਨੇ, ਫਿਰ ਉਹਨੇ ਹੀ ਮੱਝ ਤੇ ਲੱਗ ਜਾਂਦੇ ਨੇ।
ਹੂੰ।
ਮੱਝ ਕਿਹੜਾ ਫ੍ਰੀ ਆ ਜਾਂਦੀ ਆ?
ਹਾਂਜੀ ਹਾਂ।
ਉਹ ਨਹੀਂ, ਮੱਝ ਫਿਰ ਦੁੱਧ ਵੀ ਤਾਂ ਪੀਂਦੇ ਆ ਨਾ।
ਉਹ ਲੱਖ ਰੁਪਏ ਦੀ ਤਾਂ ਅੱਜ ਕੱਲ ਮੱਝ ਆਂਦੀ ਆ। ਫੀਡ ਪਤਾ, ਮੱਝ ਦੀ ਖਲ ਪਤਾ ਕਿੰਨੀ ਮਹਿੰਗੀ ਆ?
ਉਹ ਫਿਰ ਦੁੱਧ ਦੁੱਧ ਵੀ ਦਿੰਦੇ ਆ, ਪਾਥੀਆਂ ਵੀ ਬਚਦੀਆਂ। ਚਲੋ
ਮੱਝ ਦੀ ਸਾਂਭ ਸੰਭਾਲ ਪਤਾ ਕਿੰਨੀ ਔਖੀ ਆ?
ਕਿੰਨੇ ਵਜੇ ਸ਼ੁਰੂ ਹੋਏਗਾ ਵੀਰੇ?
ਚਲੋ ਉਹਦਾ ਫਿਰ ਕਰਨੀ ਪਵੇਗੀ ਨਾਲ ਨਾਲ।
ਮੱਝ ਸਾਊਂਡ ਤੋਂ ਹੋ ਰਹੀ ਹੈ ਜੀ ਬਸ, ਉਹ ਪਹਿਲੇ ਹੀ ਟਾਈਮ
ਹਾਂ, ਮੱਝ ਤਾਂ ਬੰਦਿਆਂ ਤੋਂ ਵੀ ਜ਼ਿਆਦਾ ਖਾਂਦੀ ਆ, ਚਾਰਾ ਬੀਜਣਾ ਪੈਂਦਾ ਹੈ ਹਨਾ।
ਹਾਂ, ਪਰ ਇਹ ਵੀ ਉਨਾ ਕੁ ਮੁੱਲ ਵੀ ਦਿੰਦੀ ਆ।
ਸੋ ਹਾਂ, ਨਹੀਂ, ਮੱਝ ਫੈਮਿਲੀ ਦਾ ਜੀ ਬਣ ਜਾਂਦੀ ਹੈ ਜਦੋਂ ਆਪਾਂ ਲਿਆਉਂਦੇ ਆ।
ਮੁੱਲ ਦਾ।
ਤੂੰ ਨਾ ਦੇਖ, ਵੀਰਾ ਦੇਖੇਗਾ।
ਹੈਂ, ਕੀ ਹੋ ਗਿਆ?
ਨਾ ਮੈਂ ਬੋਲ, ਉਹ ਡੈਡੀ ਆਏ।
ਪਿੱਛੇ ਦੇਖ।
ਲੈ ਵੀ ਸਾਡੇ ਅੰਕਲ ਜੀ ਵੀ ਆ ਗਏ। ਅੰਕਲ ਜੀ, ਸਤਿ ਸ੍ਰੀ ਅਕਾਲ।
ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਅੰਕਲ ਜੀ, ਕੀ ਕਰਕੇ ਆਏ ਹੋ?
ਕੰਮ ਤੋਂ ਆਇਆ ਭਾਈ।
ਕੰਮ ਤੋਂ ਆਏ ਹੋ?
ਹਾਂ।
ਆ ਦੇਖੋ ਜੀ, ਅੰਕਲ ਜੀ ਨੇ ਇੰਨੀ ਖੁਸ਼ੀ ਚੜੀ ਸਾਡੇ ਕਰਕੇ, ਅੰਕਲ ਜਲਦੀ ਕੰਮ ਤੋਂ ਆ ਗਏ।
ਸਤਿ ਸ੍ਰੀ ਅਕਾਲ ਭਾਈ।
ਅੰਕਲ ਜੀ, ਠੀਕ ਹੋ?
ਹਾਂ, ਠੀਕ ਆ ਭਾਈ।
ਅੱਛਾ, ਦੇਖੋ ਅੰਕਲ ਨੂੰ ਹੋਰ ਕਿਸੇ ਚੀਜ਼ ਦੀ ਫਿਕਰ ਨਹੀਂ ਜੀ। ਅੰਕਲ ਨੇ ਆਨਸਰ ਪੁੱਛਿਆ ਵੀ ਚਾਹ ਪਿਲਾ ਦੀ ਬੱਚਿਆਂ ਨੂੰ, ਤੇ ਆਂਟੀ ਕਹਿੰਦੇ ਚਾਹ ਪੀ ਲਈ ਇਹਨਾਂ ਨੇ।
ਦਿਹਾੜੀ ਕਰਕੇ ਆਏ ਨੇ ਜੀ।
ਹੋਰ ਸਵੇਰ ਦੇ ਕੰਮ ਕਰਕੇ ਆਏ ਨੇ ਬਈ, ਦੇਖ ਲਓ ਤੁਸੀਂ ਕਿੰਨੀ ਮਿਹਨਤ ਕਰਦੇ ਨੇ।
ਹਾਂ
ਨੇੜੇ ਨੂੰ ਆ ਕੇ ਦਿਖਾ ਦਿਓ ਮਾੜਾ ਜਿਹਾ ਹੋਰ ਸਾਨੂੰ। ਵਿਚਾਰਿਆਂ ਨੇ ਆ ਕੇ।
ਅੰਕਲ ਜੀ, ਹੋਰ ਠੀਕ ਹੋ ਤੁਸੀਂ?
ਹਾਂ, ਠੀਕ ਆ ਭਾਈ।
ਅੱਛਾ ਜੀ।
ਹਾਂ।
ਅੱਛਾ ਜੀ, ਹੋਰ ਕਿੱਥੇ ਕੰਮ ਚੱਲ ਰਿਹਾ?
ਕੰਮ ਆ ਉਰੀ ਪਿੰਡ 'ਚ ਹੈ ਜੀ।
ਅੱਛਾ, ਉਰੀ ਪਿੰਡ 'ਚ ਆ?
ਹਾਂ ਜੀ।
ਚਲੋ ਫਿਰ ਚਾਹ ਪਾਣੀ ਪੀਨੇ ਆਪਾਂ।
ਹਾਂ, ਚਲੋ ਭਾਈ, ਚਾਹ ਪਾਣੀ ਪੀਓ।
ਹੂੰ, ਆ ਜਾਓ ਬਈ ਥੱਲੇ ਚਾਹ ਪਾਣੀ ਪੀਵਾਂਗੇ।
ਚਲੋ।
ਆ ਜਾਓ ਜੀ, ਅੰਕਲ ਨਾਲ ਪੀਂਦੇ ਆ ਚਾਹ ਪਾਣੀ।
ਹੋਰ ਲੈ ਵੀ ਵੀਡੀਓ ਵਧੀਆ ਲੱਗੇ ਸ਼ੇਅਰ ਮਾਰ ਦਿਓ ਹਨਾ, ਮੈਂ ਤਾਂ ਨਹੀਂ ਭਕਾਈ ਮਾਰੀ ਜਾਣੀ ਆ।
ਚਲੋ।
ਠੀਕ ਹੈ ਜੀ, ਹੁਣ ਸਤਿ ਸ੍ਰੀ ਅਕਾਲ।
ਨਾ ਜੀ, ਭਾਈ ਕਿਉਂ ਮਾਰਦੇ ਹੋ ਤੁਸੀਂ? ਕੰਮ ਦੀ ਗੱਲ ਕਰਦੇ ਹੋਗੇ।
ਚੰਗਾ ਭਾਈ, ਸਤਿ ਸ੍ਰੀ ਅਕਾਲ।
ਅੱਛਾ, ਇਹ ਸਾਰੀਆਂ ਫੇਸਬੁੱਕ ਤੇ ਜਾਣੀਆਂ। ਓਕੇ।
ਹਾਂ।
ਹੂੰ, ਚੱਲ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ। ਉੱਠ ਕੱਤ ਲੈ ਨੀ, ਉੱਠ ਕੱਤ ਲੈ, ਉੱਠ ਕੱਤ ਲੈ ਸਵਾਸਾਂ ਵਾਲੀ ਰੂਹ, ਐਵੇਂ ਨਾ ਜਿੰਦੇ ਮਾਣ ਕਰੀ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ।